ਲਓ ਜੀ ਮਿੱਤਰੋ, ਦੁਪਹਿਰ ਹੋ ਗਈ ਤੇ ਆਪਾਂ ਸ਼ਾਮ ਦੀ ਪਾਰਟੀ ਦਾ ਤਿਆਰ ਅਰੇਂਜਮੈਂਟ ਕਰ ਰਹੇ ਹਾਂ। ਤੇ ਆਹ ਪਿਆ ਆਪਣਾ ਕੱਟਿਆ ਪਿਆਜ਼ ਤੇ ਟਮਾਟਰ ਤੇ ਹਰੀ ਮਿਰਚ ਇਹਦੇ ਵਿੱਚ ਹੀ ਤੁਰੀ ਫਿਰਦੀ ਹੈ ਕਿਤੇ। ਲਸਣ ਵਗੈਰਾ ਦੇਖ, ਦਿਖਾ ਮਾੜਾ ਜਿਹਾ। ਆਹ ਹਰੀਆਂ ਮਿਰਚਾਂ ਤੇ ਲਸਣ ਸਾਈਡ ਤੇ ਕੱਟਿਆ ਪਿਆ। ਉਸ ਤੋਂ ਬਾਅਦ ਆਹ ਦੇਖ ਲਓ ਜੀ, ਕਿਹਦਾ ਕਿਹਦਾ ਜੀ ਕਰਿਆ ਪਹਿਲਾਂ ਇਹ ਦੱਸ ਦਿਓ। ਤੇ ਉਸ ਤੋਂ ਬਾਅਦ ਆਪਾਂ ਬਣਾਉਣ ਲੱਗੇ ਆ ਬਟਰ ਚਿਕਨ। ਰੈਸਪੀ ਤੁਹਾਨੂੰ ਦੱਸਾਂਗੇ ਹੌਲੀ ਹੌਲੀ ਆਪਣੇ ਸਟਾਈਲ ਦੇ ਵਿੱਚ ਤੇ ਦੇਖਣ।
ਸਾਰੇ ਮਸਾਲੇ ਨੂੰ ਕਰ ਲੈਣਾ ਹੈ ਫਰਾਈ। ਇਹਦੇ ਨਾਲ ਕੀ ਹੈ, ਇਹਦਾ ਕੱਚਾਪਣ ਜਿਹਾ ਮਰ ਜਾਂਦਾ ਤੇ ਟੇਸਟ ਬਹੁਤ ਵਧੀਆ ਆਉਂਦਾ ਗ੍ਰੇਵੀ ਦੇ ਵਿੱਚ। ਤੇ ਆਹ ਦੇਖੋ, ਗਿੰਨੂ ਤੁਰਿਆ ਫਿਰਦਾ ਇੱਧਰ। ਗਿੰਨੂ ਕਹਿੰਦਾ ਵੀ ਛੇਤੀ ਬਣਾ ਲਓ, ਕਹਿੰਦਾ ਮੇਰਾ ਖਾਣ ਦਾ ਜੀ ਕਰੀ ਜਾਂਦਾ। ਆਹ ਹੋ ਰਿਹਾ ਆਪਣਾ ਮਸਾਲਾ ਫਰਾਈ। ਤੇ ਆਹ ਲਓ ਜੀ, ਉਸ ਤੋਂ ਬਾਅਦ ਆਪਾਂ ਪਾਵਾਂਗੇ ਚਿਕਨ ਤੇਲ ਦੇ ਵਿੱਚ ਤੇ ਚਿਕਨ ਨੂੰ ਵੀ ਕਰ ਲਾਂਗੇ ਹਲਕੇ ਸੇਕ ਤੇ ਫਰਾਈ। ਆਹ ਲਓ ਜੀ, ਚਿਕਨ ਆਪਣਾ ਫਰਾਈ ਹੋ ਰਿਹਾ ਤੇ ਇਹਦੇ ਨਾਲ ਵੀ ਬੜਾ ਵਧੀਆ ਟੇਸਟ ਆਉਂਦਾ, ਕਦੇ ਬਣਾ ਕੇ ਦੇਖਿਓ। ਆਹ ਹੋ ਗਿਆ ਆਪਣਾ ਚਿਕਨ ਫਰਾਈ। ਆਹ ਲਓ ਜੀ, ਇਹ ਆਪਾਂ ਪਕੌੜਾ ਸਟਾਈਲ ਨਹੀਂ ਬਣਾਉਣਾ, ਇਹ ਬਾਹਲਾ ਨਹੀਂ ਇਹਨੂੰ ਕਰਨਾ, ਇਹਨੂੰ ਬਸ 1-2 ਮਿੰਟ ਹੀ ਕਰਨਾ ਗਾ, ਤਾਂ ਕਿ ਇਹਦਾ ਕੱਚਾਪਣ ਜਿਹਾ ਮਰ ਜੇ ਬਸ, ਹੋਰ ਤਾਂ ਕੁਝ ਨਹੀਂ।
ਆ ਲਓ ਜੀ, ਮਸਾਲਾ ਆਪਣਾ ਗ੍ਰਾਈਂਡ
ਉਸ ਤੋਂ ਬਾਅਦ ਆਪਣਾ ਹੋ ਗਿਆ ਜੀ ਮਸਾਲਾ ਗ੍ਰਾਈਂਡ ਮਿਕਸੀ ਦੇ ਵਿੱਚ।
ਗ੍ਰੇਵੀ ਵਾਸਤੇ ਆਪਣਾ ਮਸਾਲਾ
ਲਓ ਜੀ, ਇਹਨੂੰ ਚੰਗੀ ਤਰ੍ਹਾਂ ਰਗੜ ਲੈਣਾ, ਪਾਣੀ ਬਣਾ ਲੈਣਾ।
ਉਧਰ ਆਪਾਂ ਕੁੱਕਰ ਚੜ੍ਹਾਤਾ ਗੈਸ ਤੇ, ਵਿੱਚ ਸਰੋਂ ਦਾ ਤੇਲ ਪਾਤਾ। ਸਰੋਂ ਦੇ ਤੇਲ ਦੇ ਵਿੱਚ ਹੀ ਸਵਾਦ ਬਣਦਾ ਇਹ। ਇਹ ਮੇਰੇ ਰਿਫਾਈਂਡ ਫੂਡ 'ਚ ਉਹ ਗੱਲ ਨਹੀਂ ਬਣਦੀ ਹੈਗੀ। ਗਰਮ ਹੋਣਾ ਧਰ ਦਿੱਤਾ ਆਪਾਂ ਤੇਲ। ਹੁਣ ਪਾਵਾਂਗੇ ਜੀਰਾ। ਜੀਰਾ ਦੇ ਵਿੱਚ ਜੀਰਾ ਪਾਵਾਂਗੇ।
ਹਾਂਜੀ, ਜੀਰਾ।
ਧਨੀਆ, ਹਾਂ, ਧਨੀਆ ਨੂੰ ਕਹਿੰਦੇ ਰਗੜਨ ਦਾ ਪਹਿਲਾਂ ਥੋੜਾ ਜਿਹਾ ਹਨਾ। ਠੀਕ ਹੈ, ਚੱਲ ਧਨੀਆ ਮਾਰਿਆ ਵਿੱਚ ਤੇਲ ਦੇ। ਕਰੜ ਕਰੜ ਜੀ ਤਾਂ ਹੋਈ ਨਹੀਂ, ਚਰੜ ਚਰੜ ਜੀ ਹੈ ਇਹ ਗਰਮ ਹੋਇਆ ਤੇਲ ਚੰਗੀ ਤਰ੍ਹਾਂ। ਜੀਰਾ ਆ ਗਿਆ ਜੀਰਾ। ਠੀਕ ਹੈ, ਆ ਗਈ ਕੀ ਚੀਜ਼ ਹੈ? ਕਲੌਂਜੀ, ਸੌਂਫ, ਕਾਲੀ ਮਿਰਚ, ਇਹ ਵੀ ਗਈ ਵਿੱਚ।
ਕਾਲੀ ਮਿਰਚ।
ਤਿੰਨ ਚਾਰ ਚੀਜ਼ਾਂ ਪਾਤੀਆਂ ਆਪਾਂ ਨਾ। ਤੇ ਆ ਜਿਹੜਾ ਆਪਾਂ ਗ੍ਰਾਈਂਡ ਕੀਤਾ ਸੀ ਜਾ ਰਿਹਾ, ਦੇਖੋ ਨਿਕਲਿਆ ਧੂੰਏਂ। ਆ ਚੱਕ ਲਈ ਚੰਗੀ ਤਰ੍ਹਾਂ। ਇਹ 'ਚ ਮਾੜਾ ਜਿਹਾ ਪਾਣੀ ਪਾਵਾਂਗੇ ਹੁਣ ਆਪਾਂ ਨਾ, ਕਿ ਬਾਅਦ ਚ ਪਾਣਾ?
ਬਾਅਦ ਚ ਪਾਵਾਂਗੇ ਥੋੜਾ ਪਾਣੀ, ਇਹਨੂੰ ਚੰਗੀ ਤਰ੍ਹਾਂ ਪਹਿਲਾਂ ਭੁੰਨਾਂਗੇ ਜੀ।
ਠੀਕ ਹੈ, ਠੀਕ ਹੈ, ਠੀਕ ਹੈ।
ਜਿੰਨਾ ਟਾਈਮ ਇਹ ਆਪਣਾ ਤੇਲ ਨਹੀਂ ਨਾ ਛੱਡਦੀ ਮਸਾਲਾ।
ਹਾਂ ਹਾਂ ਹਾਂ। ਅੱਛਾ, ਇਹਦੇ ਵਿੱਚ ਆਪਾਂ ਕੱਟ ਕੇ ਪਿਆਜ਼ ਨਹੀਂ ਪਾਉਂਦੇ ਤੇ ਲੋੜ ਹੀ ਨਹੀਂ ਹੁੰਦੀ ਨਾ, ਗ੍ਰੇਵੀ ਇਹਦੇ ਨਾਲ ਹੀ ਬਣ ਜੂਗੀ।
ਗ੍ਰੇਵੀ ਬਸ ਆਪਾਂ ਪਹਿਲਾਂ ਤੁਹਾਨੂੰ ਦਿਖਾਇਆ ਹੀ ਆ ਵੀ ਭੁੰਨ ਲੈਣਾ ਸਾਰੇ ਪਿਆਜ਼ ਨੂੰ, ਗ੍ਰੇਵੀ ਇਹਨੂੰ ਪਹਿਲਾਂ ਓਨਾ ਟਾਈਮ ਨਹੀਂ ਉਹ ਕਰਨਾ।
ਜਦੋਂ ਮਸਾਲੇ ਮਸੂਲੇ ਪੈ ਗਏ, ਉਦੋਂ ਰੰਗ ਬਦਲੂਗਾ ਨਾ ਇਹਦਾ।
ਹਾਂਜੀ।
ਇਹਨਾਂ ਦਾ ਵਾਈਟ ਤੇ ਰਹੂਗਾ। ਲਓ ਜੀ, ਮਸਾਲੇ ਮਸੂਲੇ ਪਾ ਕੇ ਆਪਾਂ ਗ੍ਰੇਵੀ ਆ ਦੇਖੋ ਵਿੱਚ ਚਿਕਨ ਪਾਤਾ। ਹੁਣ ਉਹਨੂੰ ਲੱਗੂਗਾ ਸੇਕ ਹਲਕਾ ਹਲਕਾ ਤੇ ਇਹਨੂੰ ਰਿੰਨਾਂਗੇ ਚੰਗੀ ਤਰ੍ਹਾਂ। ਉਸ ਤੋਂ ਬਾਅਦ ਕਰ ਦਾਂਗੇ ਕੁੱਕਰ ਬੰਦ। ਲਓ ਜੀ, ਬਣ ਕੇ ਤਿਆਰ ਹੈ ਚਿਕਨ ਰੈਡੀ। ਚੈੱਕ ਕਰੋ ਰੰਗ ਤਾਂ ਫਿਰ। ਕਿਉਂ ਹੈਗੀ ਗੱਲਬਾਤ?
ਆਹ ਦੇਖ ਲੱਗ ਜੀ, ਕਿਹਦਾ ਕਿਹਦਾ ਜੀ ਕਰਾਇਆ ਕਮੈਂਟ ਜ਼ਰੂਰ ਕਰ ਦਿਓ ਇੱਕ ਵਾਰੀ ਹਨਾ, ਤੇ ਨਾਲੇ ਫੋਲੋ ਤੇ ਸ਼ੇਅਰ ਕਰ ਦਿਓ ਪੇਜ ਨੂੰ। ਤੇ ਧਨੀਏ ਤੋਂ ਬਿਨਾਂ ਕਹਿੰਦੇ ਗੱਲ ਅਧੂਰੀ ਹੈ ਚਿਕਨ ਦੀ। ਆ ਗਿਆ ਵਿੱਚ ਧਨੀਆ ਤਾਜ਼ਾ ਕੱਟਿਆ ਹੋਇਆ, ਜਮਾਂ ਤੋੜ ਕੇ ਲਿਆਂਦਾ ਸੀ ਖੇਤ ਆਪਣੇ ਤੋਂ। ਤੇ ਧਨੀਆ ਪਾਤਾ, ਹੁਣ ਚੈੱਕ ਕਰੋ ਰੰਗਤ ਇਹਦੀ ਫਿਰ। ਆਹ ਬਾਕੀ ਟੇਸਟ ਕਰਾਂਗੇ, ਤੁਹਾਨੂੰ ਚੈੱਕ ਕਰਾਵਾਂਗੇ। ਲਓ ਜੀ ਮਿੱਤਰੋ, ਆਹ ਬਣ ਗਏ ਫਿਰ ਬਿਰਿਆਨੀ ਹਨਾ, ਚਿਕਨ ਚਾਵਲ ਵੀ ਕਹਿੰਦੇ ਨੇ। ਇਹ ਲਾਸਟ ਦੇ ਵਿੱਚ ਆਪਾਂ ਕਰਦੇ ਹਾਂ ਸਮਾਪਤ। ਆਹ ਲਓ ਜੀ।